ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਰਾਜਾ ਭਰਥਰੀ ਨੂੰ ਉਪਦੇਸ਼ ਅਤੇ ਨਾਲ ਕੌਡੇ ਰਾਖਸ਼ ਨੂੰ ਤਾਰਨਾ। ਇਹ ਪ੍ਰਸੰਗ ਆਪ ਜੀ ਸਰਵਣ ਕਰ ਚੁੱਕੇ ਹੋ। ਧੰਨ ਭਾਈ ਬਾਲਾ ਜੀ ਜੋ ਸਰਵਣ ਕਰਾ ਰਹੇ ਹਨ, ਉਹ ਖਡੂਰ ਸਾਹਿਬ ਵਿਖੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਦਰਬਾਰ ਸਜਿਆ ਹੋਇਆ ਹੈ। ਸਜੇ ਹੋਏ ਦਰਬਾਰਾਂ ਦੇ ਅੰਦਰ ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਿਰਾਜਮਾਨ ਹਨ ਉੱਚੀ ਜਗ੍ਹਾ 'ਤੇ, ਇਸੇ ਤਰ੍ਹਾਂ ਧੰਨ ਬਾਬਾ ਬੁੱਢਾ ਜੀ ਉਹ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਹਨ ਅਤੇ ਨਾਲ ਧੰਨ ਭਾਈ ਬਾਲਾ ਜੀ ਉਹ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਇਸੇ ਤਰ੍ਹਾਂ ਮੁਖੀ ਸਿੱਖ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹਨ, ਭਾਈ ਧਿੰਗਾ ਜੀ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ ਜੋ Guru ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ, ਅਤੇ ਲਿਖਣ ਦੇ ਲਈ ਭਾਈ ਪੈੜਾ ਮੋਖਾ ਜੀ ਉਹ ਵੀ ਆਪਣੀ ਸਾਰੀ ਸਮੱਗਰੀ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਨੇ, ਤਾਂ ਕਿ ਜੋ ਵੀ ਕਥਾ ਭਾਈ ਬਾਲਾ ਜੀ ਉਚਾਰਨ, ਨਾਲ ਦੀ ਨਾਲ ਹੀ ਉਸ ਨੂੰ ਲਿਖੀ ਜਾਏ। ਸੋ ਸਾਰਾ ਦੀਵਾਨ ਸਜਿਆ ਹੈ। ਸਜੇ ਦੀਵਾਨਾਂ ਦੇ ਅੰਦਰ ਜਿੱਥੇ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਆਦਿਕ ਸਾਰੇ ਬਿਰਾਜਮਾਨ ਨੇ। ਇਸੇ ਤਰ੍ਹਾਂ ਵਿਚਕਾਰੋਂ ਦੀ ਰਸਤਾ ਹੈ, ਇੱਕ ਪਾਸੇ ਬਜ਼ੁਰਗ ਬੈਠੇ ਨੇ, ਇੱਕ ਪਾਸੇ ਮਾਤਾਵਾਂ ਭੈਣਾਂ ਬੈਠੀਆਂ ਨੇ। ਸੋ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਸ਼ਾਰਾ ਪਾ ਕੇ ਭਾਈ ਬਾਲਾ ਜੀ ਅਗਲਾ ਪ੍ਰਸੰਗ ਆਰੰਭ ਇਉਂ ਕਰਨ ਲੱਗੇ ਹਨ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਜਦੋਂ ਭਰਥਰੀ ਤੇ ਕੌਡੇ ਰਾਖਸ਼ ਦਾ ਪ੍ਰਸੰਗ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੇ ਸੁਣਿਆ ਤਾਂ ਉਹਨਾਂ ਦੀ ਸਮਾਧ ਲੱਗ ਗਈ ਔਰ ਸਰੋਤਾ ਜਨ ਵੀ ਆਪਣੇ ਘਰਾਂ ਨੂੰ ਚਲੇ ਗਏ। ਜਦ 27 ਪਹਿਰ ਬੀਤ ਗਏ ਤੇ Guru ਜੀ ਨੂੰ ਚੇਤਨਤਾ ਨਾ ਆਈ ਤਾਂ ਇੱਕੋ ਆਸਣ 'ਤੇ ਬੈਠੇ ਰਹੇ, ਡਰਦਾ ਕੋਈ ਨਾ ਬੁਲਾਵੇ। ਉਪਰੰਤ ਸਮਾਧ ਖੁੱਲ੍ਹੀ ਤੇ ਇਸ਼ਨਾਨ ਆਦਿ ਨਿਤ ਕਿਰਿਆ ਕਰਕੇ ਫੇਰ ਕਥਾ ਸੁਣਨ ਲਈ ਸਭਾ ਲਗਾਈ ਤੇ ਸਰੋਤਾ ਜਨ ਵੀ ਆ ਗਏ। ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, Guru ਜੀ ਦਾ ਰਾਕਸ਼ ਦਾ ਇਸ ਤਰ੍ਹਾਂ ਉਧਾਰ ਕਰਕੇ Guru ਜੀ ਕੌਡੇ ਰਾਖਸ਼ ਦਾ ਉਧਾਰ ਕਰਕੇ ਇੱਕ ਸੰਘਣੇ ਵਣ ਵਿੱਚ ਆ ਗਏ। ਮਰਦਾਨੇ ਨੇ ਕਿਹਾ ਕਿ ਮੈਥੋਂ ਤਾਂ ਇੱਕ ਪੈਰ ਅਗਾਂਹ ਨਹੀਂ ਪੁੱਟਿਆ ਜਾਂਦਾ, ਭੁੱਖ ਨੇ ਬਹੁਤ ਸਤਾਇਆ ਹੋਇਆ ਹੈ। Guru ਜੀ ਕਿਹਾ ਕਿ ਤਿੰਨਾਂ ਕੋਹਾਂ 'ਤੇ ਨਗਰ ਹੈ, ਉੱਥੋਂ ਚੱਲ ਕੇ ਜੋ ਜੀਅ ਕਰੇ ਉਹ ਛਕ ਲੈਣਾ।
ਮਰਦਾਨੇ ਨੇ ਕਿਹਾ, ਜੀ ਜੇ ਨਗਰ ਵੀ ਆ ਗਿਆ ਤਾਂ ਕਿਸ ਕੰਮ ਹੈ, ਕਿਹੜੀਆਂ ਰੋਕੜਾਂ ਬੱਧੀਆਂ ਹੋਈਆਂ ਹਨ ਜੋ ਖਰਚ ਕੇ ਖਾ ਲਵਾਂਗਾ। Guru ਜੀ ਨੇ ਉਸੇ ਵੇਲੇ ਪੈਰ ਨਾਲ ਰੇਤ ਨੂੰ ਫਰੋਲਿਆ ਅਤੇ ਉਸ ਵਿੱਚੋਂ ਇੱਕ ਅਚਰਜ ਲਾਲ ਨਿਕਲਿਆ ਅਤੇ ਮਰਦਾਨੇ ਨੂੰ ਕਿਹਾ ਦੇਖ ਕੇ ਕਿ ਭਾਈ ਆ ਲੈ, ਪੱਲੇ ਬੰਨ੍ਹ ਲੈ, ਜੋ ਲੈਣਾ ਹੈ ਲੈ ਲਵੀਂ। ਮਰਦਾਨਾ ਕਹਿਣ ਲੱਗਾ, ਮਹਾਰਾਜ, ਇਹ ਪੱਥਰ ਮੇਰੇ ਕਿਸ ਕੰਮ ਹੈ, ਇਸ ਦੇ ਬੰਨ੍ਹਿਆਂ ਕੋਈ ਭੁੱਖ ਹਟ ਜਾਵੇਗੀ? ਤਾਂ Guru ਜੀ ਕਿਹਾ, ਸ਼ਹਿਰ ਵਿੱਚ ਜਾ ਕੇ ਇਸ ਦੀ ਕੀਮਤ ਪਵਾ ਲਈਂ ਅਤੇ ਫੇਰ ਕੁਝ ਖਾ ਲਈਂ। ਇਸ ਤਰ੍ਹਾਂ ਦਮ ਦਿਲਾਸਾ ਦਿੰਦੇ ਹੋਏ ਬਿਸ਼ੰਬਰਪੁਰ ਨਗਰ ਦੇ ਨੇੜੇ ਪਹੁੰਚ ਕੇ Guru ਜੀ ਤਾਂ ਇੱਕ ਬਿਰਛ ਦੇ ਹੇਠਾਂ ਬੈਠ ਗਏ ਅਤੇ ਮਰਦਾਨੇ ਨੂੰ ਕਿਹਾ ਕਿ ਜਿਸ ਤਰ੍ਹਾਂ ਤੈਨੂੰ ਕਿਹਾ ਹੈ ਉਸੇ ਤਰ੍ਹਾਂ ਕਰ, ਇਸ ਲਾਲ ਨੂੰ ਕਿਸੇ ਜੌਹਰੀ ਪਾਸ ਵੇਚੀਂ। ਮਰਦਾਨਾ ਗਿਆ, ਇੱਕ ਹੱਟੀ ਵਾਲੇ ਨੂੰ ਦਿਖਾਇਆ, ਉਸਨੇ 3 ਪੈਸੇ ਮੁੱਲ ਦੱਸਿਆ। ਮਰਦਾਨੇ ਕਿਹਾ ਕਿ ਸਾਈਆਂ ਨੂੰ ਪੁੱਛ ਲਾਵਾਂ। ਆ ਕੇ Guru ਜੀ ਨੂੰ ਦੱਸਿਆ। Guru ਜੀ ਨੇ ਕਿਹਾ, ਸਾਲਸਰਾਏ ਜੌਹਰੀ ਪਾਸ ਜਾ। ਮਰਦਾਨਾ ਢੂੰਡਦਾ ਖੋਜਦਾ ਹੋਇਆ ਸਾਲਸਰਾਏ ਜੌਹਰੀ ਪਾਸ ਪਹੁੰਚ ਕੇ ਲਾਲ ਦਿਖਾਇਆ ਅਤੇ ਕਿਹਾ, ਇਹ ਵੇਚਣਾ ਹੈ। ਤਾਂ ਸ਼ਾਹ ਦੇਖ ਕੇ 100 ਰੁਪਇਆ ਮਰਦਾਨੇ ਨੂੰ ਦੇ ਦਿੱਤਾ ਅਤੇ ਲਾਲ ਰੱਖ ਕੇ ਕਿਹਾ ਕਿ ਇਸ ਦਾ ਮੁੱਲ ਪੁੱਛ ਆਓ। ਮਰਦਾਨਾ ਖੁਸ਼ੀ ਖੁਸ਼ੀ Guru ਜੀ ਪਾਸ ਆਇਆ। Guru ਜੀ ਕਿਹਾ ਕਿ ਸ਼ਾਹ ਨੂੰ ਪੁੱਛ ਇਹ 100 ਰੁਪਈਆ ਕੈਸਾ ਹੈ। ਮਰਦਾਨੇ ਨੇ ਜਾ ਕੇ ਪੁੱਛਿਆ ਤਾਂ ਸ਼ਾਹ ਨੇ ਕਿਹਾ ਕਿ ਇਸ ਲਾਲ ਪਰ ਲਿਖਿਆ ਹੋਇਆ ਹੈ ਕਿ ਜੋ ਇਸ ਨੂੰ ਦੇਖੇ, ਦਰਸ਼ਨ ਕਰੇ, ਉਹ 100 ਰੁਪਇਆ ਭੇਟਾ ਕਰੇ। ਇਹ ਗੱਲ ਮਰਦਾਨੇ Guru ਜੀ ਨੂੰ ਜਾ ਸੁਣਾਈ। Guru ਜੀ ਨੇ ਕਿਹਾ ਕਿ ਮਰਦਾਨਿਆ, ਇਹ ਪਰਮੇਸ਼ਰ ਦਾ ਨਾਮ ਰੂਪ ਲਾਲ ਹੈ, ਜੇ ਤੂੰ ਵੇਚਣਾ ਹੈ ਤਾਂ ਵੇਚ ਦੇ, ਜੇ ਪਾਸ ਰੱਖਣਾ ਹੈ ਤਾਂ ਤੇਰੀ ਮਰਜ਼ੀ। ਮਰਦਾਨੇ ਨੇ ਕਿਹਾ ਕਿ ਮੈਂ ਨਹੀਂ ਵੇਚਣਾ। Guru ਜੀ ਕਿਹਾ, ਫਿਰ ਉਸਦਾ ਜੋ 100 ਰੁਪਇਆ ਹੈ ਮੋੜ ਆਓ, ਤਾਂ ਲਾਲ ਲੈ ਆਓ। ਮਰਦਾਨੇ ਨੇ ਜਾ ਕੇ ਸ਼ਾਹ ਨੂੰ ਕਹਿਣ ਲੱਗਾ ਕਿ ਅਸੀਂ ਲਾਲ ਨਹੀਂ ਵੇਚਦੇ, ਤੁਸੀਂ ਆਪਣਾ ਰੁਪਇਆ ਲੈ ਲਓ। ਸ਼ਾਹ ਨੇ ਲਾਲ ਵੀ ਦੇ ਦਿੱਤਾ ਅਤੇ ਰੁਪਇਆ ਵੀ ਨਾ ਲਿਆ। ਮਰਦਾਨਾ ਦੋਵੇਂ ਚੀਜ਼ਾਂ ਲੈ ਕੇ ਖੁਸ਼ੀ ਨਾਲ Guru ਜੀ ਪਾਸ ਆਇਆ। Guru ਜੀ ਕਿਹਾ ਕਿ ਜੇ ਲਾਲ ਵੇਚੀਏ ਤਾਂ ਭੇਟਾ ਲਈਏ, ਜਦ ਲਾਲ ਵੇਚਦੇ ਨਹੀਂ ਫਿਰ ਭੇਟਾ ਕਾਹਦੀ, ਤੂੰ ਰੁਪਈਆ ਮੋੜ ਆ। ਇਸ ਤਰ੍ਹਾਂ ਮਰਦਾਨਾ ਕਈ ਵਾਰ ਸ਼ਾਹੂਕਾਰ ਪਾਸ ਗਿਆ ਅਤੇ ਕਈ ਵਾਰ Guru ਜੀ ਪਾਸ ਆਇਆ। ਸ਼ਾਹੂਕਾਰ ਲਵੇ ਨਹੀਂ, Guru ਜੀ ਰੱਖਣ ਨਹੀਂ ਦਿੰਦੇ। ਜਦ ਕਈ ਵੇਰਾ ਮਰਦਾਨਾ ਆ ਜਾ ਕੇ ਥੱਕ ਗਿਆ ਤਾਂ ਸ਼ਾਹ ਨੇ ਵਿਚਾਰਿਆ ਕਿ ਇਹ ਕੋਈ ਮਹਾਤਮਾ ਪੁਰਸ਼ ਹੋਵੇਗਾ ਜੋ ਧਨ ਦਾ ਲਾਲਚ ਨਹੀਂ ਕਰਦਾ।
ਇਹ ਵਿਚਾਰ ਨਾਨਾ ਪ੍ਰਕਾਰ ਦੇ ਭੋਜਨ ਲੈ ਕੇ, ਭੇਟਾ ਲੈ ਕੇ Guru ਜੀ ਪਾਸ ਹਾਜ਼ਰ ਹੋਇਆ ਅਤੇ ਕਿਹਾ, ਮਹਾਰਾਜ, ਇਹ ਧਨ ਤੁਹਾਡਾ ਹੈ ਅਤੇ ਸਾਡਾ ਧਰਮ ਰੱਖਣਾ ਨਹੀਂ ਹੈ। ਅਤੇ Guru ਜੀ ਕਿਹਾ, ਬਿਨਾਂ ਵੇਚੇ ਕਿਸ ਤਰ੍ਹਾਂ ਲਈਏ? ਇਤਿਆਦਿਕ ਸੰਤੋਖ ਸ਼ਾਂਤ ਭਰੇ ਬਚਨ ਸੁਣ ਕੇ ਸਾਲਸ ਰਾਏ ਦਾ ਮਨ ਨਿਰਮਲ ਹੋ ਗਿਆ। ਪੂਰਨ ਸੰਤ ਸਮਝ ਕੇ ਕਹਿਣ ਲੱਗਾ ਕਿ ਤੁਸੀਂ ਤਾਂ ਲਾਲੋ ਲਾਲ ਨਾਲੋਂ ਵੀ ਲਾਲ ਹੋ, ਜਿਨ੍ਹਾਂ ਦਾ ਦਰਸ਼ਨ ਕਰਕੇ ਮੈਂ ਨਿਹਾਲ ਹੋਇਆ ਹਾਂ। Guru ਜੀ ਵਿਚਾਰਿਆ ਅਤੇ ਸ਼ਬਦ ਉਚਾਰਨ ਕੀਤਾ। ਸਤਿਗੁਰੂ ਜੀ ਨੇ ਕਿਹਾ ਕਿ ਬਿਲਾਵਲ ਮਹੱਲਾ ਪਹਿਲਾ, ਲਾਲੋ ਲਾਲ ਉਪਾਇਆ, ਲਾਲੋ ਲਾਲ ਦਿਸੰਨ, ਜਿਨਾ ਲਾਲੀ ਨੇਤਰ ਮੈਂ ਦੂਜਾ ਨਾ ਜਾਣਨ। ਸੁਣ ਸਾਲਸ ਤੂੰ ਜੌਹਰੀ, ਆਪਣਾ ਲਾਲ ਪਛਾਣ। ਕੂੜੇ ਲਾਲ ਨਾ ਗੰਢ ਬਨ ਲੀਜੈ, ਭਲੇ ਸਿਆਣ। ਰਹਾਉ। ਕੰਕਰ ਪੱਥਰ ਮੇਲ ਕੈ ਨਾਉ ਸਦਾਇਓ ਸਾਹਾ, ਬਿਨ ਸਤਿਗੁਰ ਪੂਰੇ ਅੰਧ ਹੈ, ਮੂਲ ਨਾ ਬੁਝੈ ਰਾਹ। ਮੇਰਾ ਮੇਰਾ ਕਰ ਸੰਚੀਐ, ਰਾਤੀ ਅਤੈ ਢੇਹ। ਕਾਈ ਸਾਖ ਨਾ ਉਪਜੀਆ, ਕੱਲਰ ਬੂਠਾ ਮੇਹ। ਸੁਣ ਸਾਲਸ ਇਹ ਬੇਨੰਤੀ, ਜੇ ਕਰਮ ਪ੍ਰਾਪਤ ਹੋਏ। ਨਾਨਕ ਇਹ ਅਰਾਧੀਐ, ਦੁੱਖ ਨ ਲਾਗੈ ਕੋਏ। ਭਾਈ ਸਾਲਸ ਰਾਏ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਜੋ ਆਪ ਜੀ ਨੇ ਬਾਣੀ ਉਚਾਰਨ ਕੀਤੀ ਹੈ, ਕਿਰਪਾ ਕਰਕੇ ਮੈਨੂੰ ਅਰਥ ਸਮਝਾਓ। ਤਾਂ ਉਸ ਸਮੇਂ ਧੰਨ Guru Nanak Dev ਮਹਾਰਾਜ ਜੀ ਨੇ ਆਖਿਆ ਕਿ ਹੇ ਸਾਲਸ ਰਾਏ ਜੌਹਰੀ, ਤੂੰ ਆਪਣਾ ਅਸਲੀ ਰੂਪ ਲਾਲ ਪਹਿਚਾਣ, ਇਹਨਾਂ ਲਾਲਾਂ ਨੂੰ ਇਕੱਠਿਆਂ ਨਾ ਕਰ। ਰਾਤ ਦਿਨ ਮੇਰੀ ਮੇਰੀ ਕਰਕੇ ਜੋ ਧਨ ਦੌਲਤ ਇਕੱਠੀ ਕਰਨੀ ਹੈ, ਇਸ ਤੋਂ ਕੁਝ ਸ਼ੁਭ ਫਲ ਪ੍ਰਾਪਤ ਨਹੀਂ ਹੋਵੇਗਾ। ਇਸ ਤਰ੍ਹਾਂ ਕਲਰ ਵਿੱਚ ਮੀਂਹ ਪਿਆਂ ਕੁਝ ਨਹੀਂ ਉਗਦਾ। ਜੇ ਸੱਚਾ ਸ਼ਾਹ ਬਣਨਾ ਹੈ ਤਾਂ ਸਤਿਨਾਮ ਦਾ ਸਿਮਰਨ ਕਰਿਆ ਕਰੋ, ਕਿਉਂਕਿ ਇਹਨਾਂ ਝੂਠੇ ਲਾਲਾਂ ਨਾਲ ਕੋਈ ਕੰਮ ਨਹੀਂ ਸਰਦਾ। ਨਾ ਹੀ ਖਾਣ ਪੀਣ ਵਿੱਚ ਆਉਂਦੇ ਹਨ, ਨਾ ਹੀ ਗਰਮੀ ਪਾਲਾ ਹਟਾਉਂਦੇ ਹਨ। ਉਸ ਵਾਹਿਗੁਰੂ ਦਾ ਨਾਮ ਹੀ ਸੱਚਾ ਲਾਲ ਹੈ, ਜਿਸ ਨੂੰ ਮਿਲੇ ਉਹ ਹੀ ਨਿਹਾਲ ਹੁੰਦਾ ਹੈ। ਜਦ ਇਸ ਪ੍ਰਕਾਰ ਦਾ ਉਪਦੇਸ਼ ਸਾਲਸ ਰਾਏ ਨੇ ਸੁਣਿਆ ਤਾਂ ਹੱਥ ਜੋੜ ਕੇ ਕਹਿਣ ਲੱਗਾ ਕਿ ਤੁਹਾਡਾ ਨਾਮ ਖਾਸ ਕੀ ਹੈ? Guru ਜੀ ਕਿਹਾ ਸਾਡਾ ਨਾਮ ਨਾਨਕ ਨਿਰੰਕਾਰੀ ਹੈ ਤੇ ਨਿਰੰਕਾਰ ਹੀ ਦੇਸ਼ ਹੈ। ਸਾਲਸਰਾਏ ਕਿਹਾ, ਜੇ ਤੁਸਾਂ ਨਿਰੰਕਾਰ ਦੇਖਿਆ ਹੈ ਤਾਂ ਮੈਨੂੰ ਵੀ ਵਿਖਾਓ। Guru ਜੀ ਉਚਾਰਨ ਕੀਤਾ, ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ, ਜਲ ਪਦਮਲ ਜਾਵਲ ਰੇ। ਪਦਮਨ ਜਾਵਲ ਜਲ ਰਸ ਸੰਗਤ, ਸੋ ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬੇ ਨ ਜਾਣਸ ਰੇ। ਭਖਸ ਸਿਬਾਲ ਬਸਸ ਨਿਰਮਲ, ਜਲ ਅੰਮ੍ਰਿਤ ਨ ਲਖਸ ਰੇ। ਰਹਾਉ। ਬਸ ਜਲ ਨਿਤ ਨ ਵਸਤ ਅਲੀਅਲ, ਅਲੀ ਮੇਰ ਚਚਾ ਗੁਣ ਰੇ। ਚੰਦ ਕੁਮੁਦਨੀ ਦੂਰੋਂ ਨਿਵਸਸ, ਅਨਭਉ ਕਾਰਨ ਰੇ। ਅੰਮ੍ਰਿਤ ਖੰਡ ਦੂਧ ਮਦ ਸੰਚਸ, ਤੂੰਬ ਨ ਚਾਤਰ ਰੇ। ਆਪਣਾ ਆਪ ਤੂੰ ਕਬੂ ਨ ਛੋੜਸ, ਪਿਸਨ ਪ੍ਰੀਤ ਜਿਉ ਰੇ। ਪੰਡਤ ਸੰਗ ਬਸੈ ਜਨ ਮੂਰਖ, ਆਗਮ ਸਾਸ ਸੁਨੇ। ਆਪਣਾ ਆਪ ਤੂੰ ਕਬੂ ਨ ਛੋੜਸ, ਸੁਆਨ ਪੂਛ ਜਿਉ ਰੇ। ਇਕ ਪਾਖੰਡੀ ਨਾਮ ਨ ਰਾਚੈ, ਇਕ ਹਰ ਹਰ ਚਰਣੀ ਰੇ। ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ। ਇਸ ਤਰ੍ਹਾਂ Guru ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਤੇ ਸਾਲਸਰਾਏ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਜੋ ਇਹ ਅਮੋਲਕ ਬਚਨ ਆਪ ਜੀ ਨੇ ਕਹੇ ਹਨ, ਸੋ ਮੈਨੂੰ ਅਰਥ ਸਮਝਾਓ ਤਾਂ ਕਿ ਮੈਨੂੰ ਪਤਾ ਲੱਗ ਸਕੇ ਆਪ ਜੀ ਨੇ ਕਿਹੜੀ ਬਾਣੀ ਕਿਵੇਂ ਉਚਾਰਨ ਕੀਤੀ ਹੈ, ਇਹਦਾ ਭਾਵ ਕੀ ਹੈ। ਤਾਂ Guru ਪਾਤਸ਼ਾਹ ਜੀ ਨੇ ਆਖਿਆ ਕਿ ਭਾਈ ਨਿਰੰਕਾਰ ਤੇਰੇ ਅੰਦਰ ਹੀ ਹੈ, ਪਰ ਤੂੰ ਇਸ ਵਿਸ਼ੇ ਪਰਾਇਣ ਹੋਣ ਕਰਕੇ ਨਹੀਂ ਜਾਣਦਾ। ਜਿਸ ਤਰ੍ਹਾਂ ਦੁੱਧ ਦੇ ਪਾਸ ਹੀ ਹੁੰਦਿਆਂ ਹੋਇਆਂ ਚਿੱਚੜ ਖੂਨ ਹੀ ਪੀਂਦਾ ਹੈ, ਡੱਡੂ ਕਬਲ ਦਾ ਅੰਮ੍ਰਿਤ ਰਸ ਤਿਆਗ ਕੇ ਜਾਲਾ ਖਾਂਦਾ ਹੈ। ਸੋ ਜਦ ਤੱਕ ਮਨ ਵਿੱਚ ਵਿਕਾਰ ਭਰੇ ਹਨ, ਆਪਣੇ ਆਤਮਾ ਦਾ ਗਿਆਨ ਨਹੀਂ ਹੁੰਦਾ। ਜਿਵੇਂ ਕੋਈ ਤੂੰਬੀ ਨੂੰ ਕਿਤਨਾ ਵੀ ਕੌੜ ਤੁੰਬੇ ਨੂੰ ਕਿਤਨਾ ਹੀ ਖੰਡ ਦੁੱਧ ਵਿੱਚ ਸ਼ਹਿਦ ਨਾਲ ਭਰ ਰੱਖੇ, ਤਾਂ ਵੀ ਉਸਦੀ ਕੁੜੱਤਣ ਨਹੀਂ ਜਾਂਦੀ। ਅਤੇ ਕੁੱਤੇ ਦੀ ਪੂੰਛ ਸਿੱਧੀ ਨਹੀਂ ਹੁੰਦੀ ਕਿਸੇ ਪ੍ਰਕਾਰ, ਭਾਵੇਂ ਕਿਤਨੇ ਸ਼ਾਸਤਰ ਸੁਣੀਏ, ਜਦ ਤੱਕ ਮਨ ਵਿੱਚ ਨਾ ਧਾਰੀਏ ਫਲ ਪ੍ਰਦਾਤਾ ਨਹੀਂ ਹੁੰਦੇ। ਪਰ ਹੁਣ ਤੇਰੇ ਭਾਗ ਉਦੇ ਹੋ ਗਏ ਹਨ, ਸੋ ਨਾਮ ਜਪ ਕੇ ਜਨਮ ਸੁਧਾਰੋ। ਇਹ ਉਪਦੇਸ਼ ਸੁਣ ਕੇ ਸਾਲਸ ਰਾਏ ਨੇ ਕਿਹਾ ਕਿ ਮੇਰੇ 'ਤੇ ਕਿਰਪਾ ਕਰੋ ਅਤੇ ਰੁਪਏ ਲੈ ਲਓ। Guru ਜੀ ਕਿਹਾ, ਸਾਡੇ ਕਿਸੇ ਕੰਮ ਨਹੀਂ। ਫਿਰ ਸਾਲਸ ਰਾਏ ਨੇ ਬੇਨਤੀ ਕੀਤੀ, ਚੰਗਾ ਜੋ ਰੁਪਏ ਨਹੀਂ ਲੈਂਦੇ ਤਾਂ ਆਹ ਲਿਆਂਦਾ ਹੋਇਆ ਪਕਵਾਨ ਜੋ ਪੂਰੀਆਂ ਛੋਲੇ ਆਦਿਕ ਹਨ ਅਤੇ ਕੱਪੜੇ ਬਸਤਰ ਰੱਖ ਲਓ। Guru ਜੀ ਉਚਾਰਿਆ ਮਾਰੂ ਮਹੱਲਾ ਪਹਿਲਾ। ਪ੍ਰੀਤ ਪਕਵਾਨ ਸੋ ਭੋਜਨ ਕਰੀਐ, ਲੂਚੀ ਲੋਚਾ ਪੂਰੀ। ਮਠਿਆਈ ਮੁਖ ਹਰ ਹਰ ਬੋਲੇ, ਤਾ ਮਨ ਰਹੇ ਹਜੂਰੀ। ਸੁਨ ਸਾਲਸ ਤੂੰ ਪਾਈ ਮੇਰ, ਸਮਝ ਪਰੀ ਤਾਂ ਹੋਏ ਨਬੇਰੇ। ਰਹਾਉ। ਮੇਵਾ ਮਿਲਣ ਤੁਮਾਰਾ ਕਹੀਐ, ਸਤ ਕੋ ਢਾਗੇ ਜੋੜੇ। ਖਾਵਣ ਖਾਏ ਅਘਾਵੈ ਸੋਈ, ਜੋ ਬਿਖ ਕੇ ਮਨੁਆ ਮੋੜ। ਭਾਵ ਹੇ ਸਾਲਸ ਰਾਏ, ਪ੍ਰੀਤ ਹੀ ਪਕਵਾਨ ਹੈ, ਅਰ ਇਹ ਲੋਚਾ ਪੂਰੀ ਵਗੈਰਾ ਮੂੰਹੋਂ ਬੋਲਣਾ ਮਠਿਆਈ ਹੈ, ਮਿਲਣਾ ਮੇਵਾ ਹੈ, ਸੱਚ ਬੋਲਣਾ ਰੂਪ ਵਸਤਰ ਹਨ, ਵਿਸ਼ਿਆਂ ਤੋਂ ਮੂੰਹ ਮੋੜਨਾ ਇਹੋ ਹੀ ਖਾਣਾ ਹੈ ਜਿਸ ਨਾਲ ਹਮੇਸ਼ਾ ਰੱਜੇ ਰਹੀਦਾ ਹੈ। ਇਹ ਬਚਨ ਸੁਣ ਕੇ ਸਾਲਸ ਰਾਏ ਆਪਣਾ ਜੋ ਨੌਕਰ ਸੀ ਅਧਰਕਾ, Guru ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਰੱਬ ਸਮਝ ਕੇ ਕਹਿਣ ਲੱਗਾ ਕਿ ਮੇਰੀ ਕਲਿਆਣ ਕਰੋ। Guru ਜੀ ਨੇ ਕਿਹਾ, ਉਤਮ ਜਨਮ ਸੁਸਾਕਤ ਕਹੀਐ, ਨੀਚ ਨਰਾਇਣ ਪਾਇਆ। ਲੋਭੀ ਸ਼ਹਿਰ ਤੇ ਛੂਟੈ ਕੋਈ, ਜਿਨ ਸਾਧ ਸੰਗ ਗੁਣ ਗਾਇਆ। ਸੁਣ ਸਾਲਸ ਗੋਲਾ ਤੇਰਾ, ਆਪ ਨਰਾਇਣ ਮਾਨਾ। ਨਾਨਕ ਭਗਤਾਂ ਸੰਗ ਮਿਲਾਇਆ, ਉੱਚਾ ਪਦ ਠਹਿਰਾਨਾ। ਭਾਵ ਹੇ ਸਾਲਸ ਰਾਏ, ਵੱਡਿਆਂ ਆਦਮੀਆਂ ਦੇ ਦਿਲ ਵਿੱਚ ਹੰਕਾਰ ਹੁੰਦਾ ਹੈ ਅਤੇ ਗਰੀਬ ਰੱਬ ਨਾਲ ਪ੍ਰੀਤ ਰੱਖਦੇ ਹਨ ਔਰ ਸਤਸੰਗੀ ਪੁਰਖ ਲੋਭ ਦਾ ਤਿਆਗ ਕਰਦੇ ਹਨ। ਇਹ ਜਿਹੜਾ ਤੇਰਾ ਗੋਲਾ ਹੈ, ਨੌਕਰ ਹੈ, ਇਸ ਪਰ ਉਸ ਨਿਰੰਕਾਰ ਦੀ ਖੁਸ਼ੀ ਹੈ ਅਤੇ ਇਹ ਭਗਤਾਂ ਨਾਲ ਮਿਲ ਕੇ ਉੱਚੇ ਪਦ ਨੂੰ ਪ੍ਰਾਪਤ ਹੋਇਆ ਹੈ। ਇਹ ਸੁਣ ਸਾਲਸ ਰਾਏ ਵੀ ਚਰਨੀ ਢਹਿ ਪਿਆ ਅਤੇ ਕਿਹਾ, ਚਰਨੀ ਪਏ ਦੀ ਲੱਜਾ ਰੱਖੋ। Guru ਜੀ ਕਿਹਾ, ਇਸ ਆਪਣੇ ਗੋਲੇ ਦੇ ਚਰਨ ਪਕੜੋ, ਨੌਕਰ ਦੇ ਚਰਨਾਂ 'ਤੇ ਪੈ ਜਾਓ। ਸਾਲਸ ਰਾਏ ਨੇ ਉਸੇ ਵੇਲੇ ਹੱਥ ਜੋੜ ਕੇ ਗੁਲਾਮ ਦੇ ਪੈਰਾਂ 'ਤੇ ਮੱਥਾ ਟੇਕਿਆ ਕਿਹਾ ਕਿ ਤੂੰ ਬੜਾ ਚੰਗਾ ਪੁਰਸ਼ ਹੈ, ਤੁਹਾਡੇ ਬਚਨ ਅਨੁਸਾਰ ਕੁੱਤੇ ਦੇ ਪੈਰੀਂ ਪੈਣੋਂ ਵੀ ਨਹੀਂ ਹਟਾਂਗਾ। ਉਪਰੰਤ ਬਿਨੈ ਕੀਤੀ, ਮਹਾਰਾਜ ਮੈਨੂੰ ਕੋਈ ਬਖਸ਼ੀਸ਼ ਕਰੋ। ਤਾਂ Guru ਜੀ ਨੇ ਸਿਰ ਪਰ ਜੋ 1.5 ਕੁ ਗਜ ਦਾ ਸਾਫਾ ਸੀ, ਪਰਨਾ ਸਰੋਪਾ ਸੀ, ਉਹ ਸਾਲਸਰਾਏ ਨੂੰ ਸਰੋਪਾ ਦਿੱਤਾ। ਜਦ ਸਾਲਸਰਾਏ ਨੇ ਆਪਣੇ ਸਿਰ ਪਰ ਬੱਧਾ, ਕਪਾਟ ਖੁੱਲ੍ਹ ਗਏ, ਗਿਆਨ ਹੋ ਗਿਆ ਅਰ ਉਤਾਰਿਆ। ਫਿਰ Guru ਪਾਤਸ਼ਾਹ ਜੀ ਨੇ ਉਚਾਰਨ ਕੀਤਾ, ਪੂਰੇ ਸਤਿਗੁਰੂ ਨਾਨਕਾ ਦੀਨੇ ਖੋਲ ਕਪਾਟ, ਇਕ ਜੋ ਵਣਜ ਵਣਜਿਆ ਬਹੁਰ ਨ ਆਵੈ ਘਾਟ। ਸਤਿਗੁਰੂ ਨਾਨਕ ਪੂਰਾ ਬਚਨਾ ਕਾ ਸੂਰਾ ਰਹਾਉ। ਆਗਮ ਨਿਗਮ ਦਿਖਾਵਤਾ ਨੇਤਰ ਆਨੰਤ, ਜਗ ਵਣਜਾਰਾ ਸਗਲ ਹੈ ਸ਼ਾਹ ਏਕ ਭਗਵੰਤ। ਵਣਜ ਹਮਾਰਾ ਸਤਿਗੁਰੂ ਪੂੰਜੀ ਰਸਦੀ ਨਾਮ, ਆਠ ਪਹਿਰ ਧੁਨ ਲਾਗ ਹੈ ਸੋਈ ਹਮਾਰੋ ਕਾਮ। ਸਾਲਸ ਬਿਨਵੈ ਬੇਨਤੀ ਤੂੰ ਸੁਣੀਐ ਕਰਤਾਰ, ਕੱਚਾ ਰੰਗ ਉਤਾਰ ਕੈ ਚਾੜਿਓ ਰੰਗ ਅਪਾਰ। ਭਾਵ ਹੇ Guru ਨਾਨਕ ਜੀ, ਤੁਸਾਂ ਨਾਮ ਦੇ ਕੇ ਮੇਰੇ ਕਪਾਟ ਖੋਲ੍ਹ ਦਿੱਤੇ ਹਨ ਅਤੇ ਵੇਦਾਂ ਸ਼ਾਸਤਰਾਂ ਦਾ ਸਿਧਾਂਤ ਮਾਲੂਮ ਕਰਵਾ ਦਿੱਤਾ ਹੈ। ਹੁਣ ਮੇਰੀ ਰਾਸ ਪੂੰਜੀ ਨਾਮ ਹੀ ਹੈ ਅਤੇ ਸ਼ਾਹ ਇੱਕੋ ਇੱਕ ਅਕਾਲ ਪੁਰਖ ਹੀ ਹੈ। ਤੁਸੀਂ ਦੁਨਿਆਵੀ ਕੱਚਾ ਰੰਗ ਉਤਾਰ ਕੇ ਨਾਮ ਦਾ ਗੂੜ੍ਹਾ ਰੰਗ ਚੜ੍ਹਾ ਦਿੱਤਾ ਹੈ। ਮੈਂ ਤੁਹਾਡੇ ਤੋਂ ਬਲਿਹਾਰ ਹਾਂ। Guru ਜੀ ਉਚਾਰਿਆ, ਜਿੰਨਾ ਚਿਰ ਤੁਸੀਂ ਜੀਵੋ ਇਹ ਗੱਦੀ ਤੁਹਾਡੇ ਸਪੁਰਦ ਹੈ। ਉਪਰੰਤ ਇਸੇ ਗੁਲਾਮ ਨੌਕਰ ਨੂੰ ਦੇ ਦੇਣੀ। ਅਸਲੋਂ ਪਹਿਲਾਂ ਇਹੋ ਵਾਰਸ ਹੈ, ਪਰ ਤੇਰਾ ਸੰਸਾਰਕ ਗੋਲਾ ਸਮਝ ਕੇ ਤੇਰੀ ਵਡਿਆਈ ਲਈ ਤੇਰੇ ਸਪੁਰਦ ਕੀਤੀ ਹੈ। ਇਸ ਤੋਂ ਬਿਨਾਂ ਤੇਰੀ ਉਮਰ ਵੀ 2 ਸਾਲ 7 ਮਹੀਨੇ ਹੈ, ਬਾਕੀ ਹੈ। ਹੇ Guru ਜੀ, ਫਿਰ ਮੈਨੂੰ ਵੀ Guru ਜੀ ਨੇ ਕਿਹਾ, ਮਰਦਾਨਾ ਆਹਾਰ ਦਿਓ ਤਾਂ ਕਿ ਇਸ ਦੀ ਭੁੱਖ ਮਿਟੇ। ਤਦ ਮੈਂ ਦੇ ਦਿੱਤਾ ਅਤੇ ਉਸਨੇ ਰੱਜ ਕੇ ਖਾਧਾ। ਸੋ Guru ਜੀ ਨੇ ਭਾਈ ਮਰਦਾਨੇ ਦੀ ਇੱਛਾ ਸੰਪੂਰਨ ਕੀਤੀ, ਸਾਲਸਰਾਏ ਜੌਹਰੀ ਨੂੰ ਨਿਹਾਲ ਕੀਤਾ ਅਤੇ ਉਹਦੇ ਗੁਲਾਮ ਅਧਰਕੇ ਨੂੰ ਉਹਨੂੰ ਵੀ ਰਾਜ ਬਖਸ਼ਿਸ਼ ਕਰ ਦਿੱਤਾ। ਸਤਿਗੁਰੂ ਮਹਾਰਾਜ ਜੀ ਇਸ ਤਰ੍ਹਾਂ ਤਾਰਦੇ ਹੋਏ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇਹ ਪ੍ਰਸੰਗ ਮੈਂ ਇੱਥੇ ਸਮਾਪਤ ਕਰਦਾ ਹਾਂ। ਉਪਰੰਤ ਅਗਲਾ ਪ੍ਰਸੰਗ ਜੋ ਹੈ ਜੋ ਮੱਛ ਕੱਛ ਨਾਰਦ ਦਾ ਪ੍ਰਸੰਗ ਹੈ, ਉਹ ਮੈਂ ਆਪ ਜੀ ਨੂੰ ਕੱਲ੍ਹ ਨੂੰ ਭਰੇ ਦੀਵਾਨ ਵਿੱਚ ਸਰਵਣ ਕਰਾਵਾਂਗਾ। ਸੋ ਇਸ ਤਰ੍ਹਾਂ ਭਾਈ ਬਾਲਾ ਜੀ ਨੇ ਮਾਫੀ ਮੰਗੀ ਤੇ ਆਖਿਆ ਕਿ ਸਤਿਗੁਰੂ ਜੀ, ਹੁਣ ਇਜਾਜ਼ਤ ਦਿਓ। ਤਾਂ ਗੁਰੂ ਪਾਤਸ਼ਾਹ ਜੀ ਨੇ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤਾਂ ਕਰਨ, ਸੁਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਆਪਾਂ ਲੜੀਵਾਰ ਕਥਾ ਧੰਨ Guru Nanak Dev ਮਹਾਰਾਜ ਜੀ ਦੀ ਸਰਵਣ ਕਰਦੇ ਰਹੀਏ, ਜੋ ਭਾਈ ਬਾਲਾ ਜੀ ਨੇ ਖਡੂਰ ਸਾਹਿਬ ਵਿਖੇ ਉਚਾਰਨ ਕੀਤਾ। ਭਾਈ ਪੈੜਾ ਮੋਖਾ ਨੇ ਸਾਰੀ ਕਥਾ ਲਿਖੀ। ਸੋ ਆਪਾਂ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।